ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅਤੇ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਦੇ ਸਹਿਯੋਗ ਨਾਲ ਬੌਧਿਕ ਅਪੰਗਤਾ ਵਾਲੇ ਵਿਅਕਤੀਆਂ ਦਾ I Q test Confederation for Childs Arai Majra Fatehgarh Sahib ਵਿਖੇ ਸ਼ੁਰੂ ਹੋ ਗਿਆ ਹੈ, ਤਾਂ ਜੋ ਉਹਨਾਂ ਦੇ U D I D card ਬਣਾਏ ਜਾ ਸਕਣ ਅਤੇ ਉਹ ਸਰਕਾਰੀ ਸਹੂਲਤਾਂ ਦਾ ਲਾਭ ਲੈ ਸਕਣ, ਜਿਸ ਦਾ ਉਦਘਾਟਨ ਸ਼੍ਰੀ ਵਰਿੰਦਰ ਸਿੰਘ ਟਿਵਾਣਾ, ਜ਼ਿਲ੍ਹਾ ਸਮਾਜਿਕ ਸੁਰੱਖਿਆ ਅਫਸਰ ਅਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਸਾਂਝੇ ਤੌਰ ਤੇ ਕੀਤਾ। ਇਸ ਕੈਂਪ ਦੀ ਪ੍ਰਧਾਨਗੀ ਮਨਮੋਹਨ ਜਰਗਰ, ਪ੍ਰਧਾਨ ਕਨਫੈਡਰੇਸ਼ਨ ਆਫ ਚਾਈਲਡਸ ਅਤੇ ਚੇਅਰਮੈਨ ਕੇ ਕੇ ਖੰਨਾ ਨੇ ਕੀਤੀ। ਇਸ ਮੌਕੇ ਤੇ ਡਾਕਟਰ ਸੁਰੇਨ ਰਤਨ, ਕਲੀਨਿਕਲ ਸਾਈਕੋਲੋਜਿਸਟ ਅਤੇ ਡਾਕਟਰ ਗੁਰਪ੍ਰੀਤ ਕੌਰ, ਸਾਈਕਰੈਕਟਰ ਨੇ ਬੌਧਿਕ ਅਪੰਗਤਾ ਵਾਲੇ ਬੱਚਿਆਂ ਦਾ ਆਈ ਕਿਊ ਟੈਸਟ ਕੀਤਾ। ਇਸ ਮੌਕੇ ਤੇ ਮਨਮੋਹਨ ਜਰਗਰ, ਪ੍ਰਧਾਨ ਕਨਫੈਡਰੇਸ਼ਨ ਫਾਰ ਚਾਈਲਡਸ ਨੇ ਕਿਹਾ ਕਿ ਇਹ ਇਸ ਸੰਸਥਾ ਨੂੰ ਚੌਦਾਂ ਸਾਲ ਤੋਂ ਚਲਾ ਰਹੇ ਹਨ। ਬਹੁਤ ਸਾਰੀਆਂ ਪ੍ਰਾਪਤੀਆਂ ਅਸੀਂ ਕੀਤੀਆਂ ਹਨ ਤੇ ਸਾਰੀਆਂ ਅਜੇ ਵੀ ਅਧੂਰੀਆਂ ਹਨ, ਤਾਂ ਕਿ ਅਸੀਂ ਜਿਹੜੇ ਵੀ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀ ਹਨ, ਉਹਨਾਂ ਨੂੰ ਵਧੀਆ ਸੁਵਿਧਾਵਾਂ ਦੇ ਸਕੀਏ। ਇਸ ਮੌਕੇ ਤੇ ਉਹਨਾਂ ਨੇ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਕਿ ਇਸ ਚੱਲ ਰਹੇ ਪ੍ਰੋਜੈਕਟ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਣ, ਤਾਂ ਕਿ ਅਸੀਂ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਦੀ ਹੋਰ ਵੀ ਸੇਵਾ ਕਰ ਸਕੀਏ। ਇਸ ਮੌਕੇ ਤੇ ਸਟੇਟ ਅਵਾਰਡੀ ਨੌਰੰਗ ਸਿੰਘ ਨੇ ਕਿਹਾ, ਕਨਫੈਡਰੇਸ਼ਨ ਚਾਈਲਡਸ ਦਾ ਇਹ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਫਤਿਹਗੜ੍ਹ ਸਾਹਿਬ ਦੇ ਵਿਸ਼ੇਸ਼ ਲੋੜਾਂ ਵਾਲੇ ਵਿਅਕਤੀਆਂ ਨੂੰ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਹਨ। ਉਹਨਾਂ ਨੇ ਦਾਨੀ ਸੱਜਣਾਂ ਨੂੰ ਬੇਨਤੀ ਕੀਤੀ ਕਿ ਇਸ ਕੈਂਪ ਵਿੱਚ ਵੱਧ ਤੋਂ ਵੱਧ ਆਪਣਾ ਯੋਗਦਾਨ ਪਾਉਣ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਡਾਕਟਰ ਮਨ ਪ੍ਰਭਜੋਤ ਸਿੰਘ, ਫਿਜ਼ੀਓਥੈਰੇਪਿਸਟ, ਪਵਨਦੀਪ ਕੌਰ, ਕਾਉਂਸਲਰ, ਰਾਜਵੀਰ ਕੌਰ, ਪ੍ਰਿੰਸੀਪਲ, ਸਤਨਾਮ ਸਿੰਘ, ਸੁਖਵਿੰਦਰ ਕੌਰ, ਗਗਨਦੀਪ ਕੌਰ, ਕੇਅਰ ਟੇਕਰ, ਬਲਵਿੰਦਰ ਸਿੰਘ, ਸੁਰਜੀਤ ਸਿੰਘ, ਕਮਲਜੀਤ, ਰਮੇਸ਼ ਕੁਮਾਰ ਅਤੇ ਜਗਰੂਪ ਸਿੰਘ ਤੋਂ ਇਲਾਵਾ ਬੌਧਿਕ ਅਪੰਗਤਾ ਵਾਲੇ ਵਿਦਿਆਰਥੀਆਂ ਅਤੇ ਉਹਨਾਂ ਦੇ ਮਾਪੇ ਹਾਜ਼ਰ ਸਨ।
ਮੈਂ ਮਨਮੋਹਨ ਜਰਗਰ ਜੀ, ਪ੍ਰੈਜ਼ੀਡੈਂਟ ਕਨਫੈਡਰੇਸ਼ਨ ਫਾਰ ਚੈਲੰਜ। ਅਸੀਂ ਅੱਜ ਦਿਵਿਆਂਗ ਬੱਚਿਆਂ ਦਾ, ਜਿਹੜੇ ਬੌਧਿਕ ਦਿਵਿਆਂਗ ਹੈ, ਜਿਹਨਾਂ ਦਿਮਾਗੀ ਤੌਰ ਤੇ ਇਹਨਾਂ ਨੂੰ ਪ੍ਰੋਬਲਮ ਹੈ, ਅਸੀਂ ਉਹਨਾਂ ਲਈ ਕੈਂਪ ਆਰਗੇਨਾਈਜ਼ ਕਰਿਆ ਜੀ। ਤੇ ਅੱਜ ਤੇ ਸਾਡੇ ਦੇ ਕੈਂਪ ਦਾ ਜਿਹੜਾ ਉਦਘਾਟਨ ਹੈ, ਉਹ ਸਰਦਾਰ ਬਰ- ਵਰਿੰਦਰ ਸਿੰਘ ਟਿਵਾਣਾ ਜੀ, ਡੀਐਸਐਸਓ ਜੀ ਨੇ ਕਰਿਆ। ਤੇ ਸਾਡਾ ਅੱਜ ਦੇ ਕੈਂਪ ਲਾਉਣ ਦਾ ਮਕਸਦ ਇਹ ਸੀਗਾ ਕਿ ਸਾਡੇ ਜ਼ਿਲ੍ਹੇ ਵਿੱਚ ਬਹੁਤ ਜਿਹੇ ਇਹੋ ਜਿਹੇ ਦਿਵਿਆਂਗ ਬੱਚੇ ਹੈ ਜਿਨ੍ਹਾਂ ਦੇ ਮੈਡੀਕਲ ਸਰਟੀਫਿਕੇਟ ਨਹੀਂ ਬਣੇ, ਤਾਂ ਅਸੀਂ ਅੱਜ ਪਟਿਆਲੇ ਤੋਂ ਰਜਿੰਦਰਾ ਹਸਪੀਟਲ ਡਾਕਟਰਾਂ ਦੀ ਟੀਮ ਬੁਲਾਈ ਹੋਈ ਹੈ ਜੀ, ਜਿਹਦੇ 'ਚ ਕਲੀਨਿਕਲ ਸਾਈਕੋਲੋਜਿਸਟ ਹੈ, ਦਿਮਾਗੀ ਡਾਕਟਰ ਨੇ, ਜਿਹੜੇ ਬੱਚਿਆਂ ਦਾ ਅਸੈਸਮੈਂਟ ਕਰ ਰਹੇ ਨੇ, ਤਾਂ ਜੋ ਉਹਨਾਂ ਦੇ ਮੈਡੀਕਲ ਸਰਟੀਫਿਕੇਟ ਬਣਨ ਤੇ ਉਹਨਾਂ ਨੂੰ ਗਵਰਨਮੈਂਟ ਦੀਆਂ ਫੈਸਿਲਿਟੀਆਂ ਜਾਂ ਜਿਹੜੀਆਂ ਪੜ੍ਹਾਈ ਦੇ ਲੈਵਲ ਦੀਆਂ ਫੈਸਿਲਿਟੀ ਹੈ, ਉਹਨਾਂ ਨੂੰ ਅਸੀਂ ਪ੍ਰੋਵਾਈਡ ਕਰਾ ਸਕੀਏ।
ਸਰ, ਜਿਹੜਾ ਤੁਸੀਂ ਇਹ ਇੱਥੇ ਰਨ ਕਰ ਰਹੇ ਹੋ, ਜੋ ਵੀ ਤੁਹਾਡਾ ਇਹ ਚੱਲ ਰਿਹਾ ਇੱਥੇ ਸੈਂਟਰ, ਉਹਦੇ ਬਾਰੇ ਸਾਨੂੰ ਦੱਸੋ ਵੀ ਇਹ ਕਿਸ ਸੰਸਥਾ ਦੇ ਤਹਿਤ, ਕਿੱਥੋਂ ਕੀ ਤੁਹਾਨੂੰ ਗ੍ਰਾਂਟ ਕਿੱਥੋਂ ਆਉਂਦੀ ਹੈ, ਕਿਸ ਤਰ੍ਹਾਂ ਇਹ ਤੁਸੀਂ ਆਰਗੇਨਾਈਜ਼ ਕਰ ਰਹੇ ਹੋ। ਤੁਹਾਡੀ ਬਿਲਡਿੰਗ ਵੀ ਅਧੂਰੀ ਹੈ, ਇਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਕਨਫੈਡਰੇਸ਼ਨ ਫਾਰ ਚੈਲੰਜ ਸੰਸਥਾ ਹੈ, ਜਿਹੜੀ ਡਿਸੇਬਿਲਟੀ ਦੇ ਲੋਕਾਂ ਲਈ ਉਹ ਬਣਾਈ ਹੋਈ ਹੈ ਜੀ। ਸਾਡੀ ਸੰਸਥਾ ਵੀਹ ਸਾਲਾਂ ਤੋਂ ਪਿਛਲੇ ਤੋਂ ਕੰਮ ਕਰ ਰਹੀ ਹੈ ਤੇ ਇਹ ਇਹਨਾਂ ਬੱਚਿਆਂ ਜਿਹੜੇ ਬੌਧਿਕ ਦਿਵਿਆਂਗ ਹੈ, ਮਤਲਬ ਇੰਟੈਲੈਕਚੁਅਲ ਡਿਸੇਬਿਲਿਟੀ ਕਹਿ ਦਿੰਦੇ ਆ, ਐਮ ਆਰ ਪਹਿਲਾਂ ਮੈਂਟਲ ਰਿਟਾਰਡੇਸ਼ਨ ਕਹਿ ਦਿੰਦੇ ਸੀਗੇ, ਹੁਣ ਇੰਟੈਲੈਕਚੁਅਲ ਡਿਸੇਬਿਲਿਟੀ ਕਹਿੰਦੇ ਆ। ਇਹ ਉਹਨਾਂ ਦਾ ਸਕੂਲ ਅਸੀਂ ਬਣਾਇਆ ਹੋਇਆ ਸੈਂਟਰ। ਅਸੀਂ ਸੈਂਟਰ ਗਵਰਨਮੈਂਟ ਦੇ ਨਾਲ ਮਿਲ ਕੇ ਇਹਨੂੰ ਰਨ ਕਰ ਰਹੇ ਹਾਂ ਜੀ, ਜਿਹਦੇ ਵਿੱਚ ਪੰਜਾਹ ਪੰਜਾਹ ਭਾਗੀਦਾਰੀ ਹੈ ਜੀ। ਪੰਜਾਹ ਪਰਸੈਂਟ ਸਰਕਾਰ ਦੇ ਸਹਿਯੋਗ ਮਿਲਦਾ ਤੇ ਪੰਜਾਹ ਪਰਸੈਂਟ ਸਾਨੂੰ ਪਬਲਿਕ ਦੇ ਸਹਿਯੋਗ ਨਾਲ ਅਸੀਂ ਸੈਂਟਰ ਨੂੰ ਰਨ ਕਰ ਰਹੇ ਹਾਂ।
ਠੀਕ ਹੈ ਸਰ, ਮੈਂ ਤੁਹਾਡੇ ਸੈਂਟਰ ਦੇ ਵਿੱਚ ਘੁੰਮ ਕੇ ਦੇਖਿਆ, ਤੁਹਾਡੇ ਬਿਲਡਿੰਗ ਅਜੇ ਵੀ ਅਧੂਰੀ ਪਈ ਹੈ, ਪਿੱਛੇ ਪਿੱਲਰ ਖੜ੍ਹੇ ਨੇ। ਉਹ ਕਹਿੰਦੇ ਵੀ ਇੱਥੇ ਅਸੀਂ ਵੱਡਾ ਹਾਲ ਬਣਾਉਣਾ। ਉਹਦੇ ਬਾਰੇ ਤੁਸੀਂ ਕਿੱਥੋਂ ਮਦਦ ਲੈਣਾ ਚਾਹੁੰਦੇ ਹੋ? ਉਹ ਕਦੋਂ ਤੱਕ ਤੁਹਾਡਾ ਪੂਰਾ ਹੋ ਸਕਦਾ ਕਿ ਨਹੀਂ ਹੋ ਸਕਦਾ? ਉਹਦੇ ਬਾਰੇ ਲੋਕਾਂ ਦੇ ਸਹਿਯੋਗ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਪਬਲਿਕ ਨੂੰ ਵੀ, ਸਰਕਾਰ ਨੂੰ ਮੰਗ ਕਰਦੇ ਹਾਂ ਜੀ ਕਿ ਸਾਡੇ ਇਸ ਪ੍ਰੋਜੈਕਟ ਲਈ ਸਾਡੀ ਸਪੋਰਟ ਕਰੀ ਜਾਵੇ ਜੀ। ਅਸੀਂ ਐਮਪੀ ਸਾਹਿਬ ਨੂੰ ਵੀ ਕਈ ਵਾਰ ਬੇਨਤੀ ਕਰ ਚੁੱਕੇ ਹਾਂ, ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰ ਚੁੱਕੇ ਹਾਂ ਕਿ ਸਾਨੂੰ ਇਹ ਹਾਲ ਬਣਨਾ ਬੱਚਿਆਂ ਲਈ ਬਹੁਤ ਜ਼ਰੂਰੀ ਹੈ, ਕਿਉਂਕਿ ਇਹਨਾਂ ਦੇ ਸੱਭਿਆਚਾਰਕ ਪ੍ਰੋਗਰਾਮ, ਇਹਨਾਂ ਦੀ ਇੰਡੋਰ ਗੇਮਜ਼ ਲਈ ਤੇ ਉਸ ਤੋਂ ਇਲਾਵਾ ਇਹਨਾਂ ਨੇ ਖੇਲ ਗਰਾਊਂਡ, ਸਾਡਾ ਨੀਚੇ ਬੇਸਮੈਂਟ ਹਾਲ ਬਣਨਾ ਜੀ, ਉੱਪਰ ਖੇਲ ਗਰਾਊਂਡ ਬਣਨਾ, ਕਿ ਬੱਚਿਆਂ ਦੀ ਇੰਪਰੂਵਮੈਂਟ ਲਈ ਇਹ ਹਾਲ ਦਾ ਬਣਨਾ ਜ਼ਰੂਰੀ ਹੈ, ਜਿਹਦੇ ਲਈ ਬਿਨਾਂ ਗ੍ਰਾਂਟ ਤੋਂ ਜਿਹੜਾ ਪੂਰਾ ਨਹੀਂ ਚੜ੍ਹ ਸਕਦਾ। ਤੇ ਮੈਂ ਪਬਲਿਕ ਨੂੰ ਵੀ ਅਪੀਲ ਕਰਦਾ ਜੀ ਕਿ ਪਬਲਿਕ ਦਾ ਸਾਥ ਜਿਹੜਾ ਹੈਗਾ ਉਹ ਮਿਲਣਾ ਚਾਹੀਦਾ ਜੀ।
ਕੀ ਇੱਥੇ ਸਰ ਜਿਸ ਤਰ੍ਹਾਂ ਬੱਚੇ ਬਹੁਤ ਦੂਰ ਦੂਰ ਤੇ ਆਉਂਦੇ, ਕੀ ਤੁਸੀਂ ਤੁਹਾਡੀ ਕੋਈ ਇੱਛਾ ਹੈ ਵੀ ਇੱਥੇ ਜ਼ਰੂਰੀ ਕੋਈ ਤੁਸੀਂ ਉਹਨਾਂ ਦੇ ਰਹਿਣ ਦਾ ਪਸੰਦ ਪ੍ਰਬੰਧ ਕਰ ਸਕੋ, ਹੋਸਟਲ ਬਣਾਓ, ਕੋਈ ਇਸ ਤਰ੍ਹਾਂ ਦੀ ਤੁਹਾਡੀ ਪ੍ਰੋਵੀਜ਼ਨ, ਤੁਹਾਡੀ ਇੱਛਾ ਹੈ?
ਸਾਡੀ ਹੋਸਟਲ ਦੀ ਵੀ ਪ੍ਰੋਵੀਜ਼ਨ ਹੈ ਜੀ। ਮਤਲਬ ਉਹੀ ਗੱਲ ਸਾਰੀ ਸਾਰੀ ਜੇ ਕੰਡਕਟਡ ਹੈ ਜੀ। ਸ਼ਾਇਦ ਸਾਡਾ ਹਾਲ ਬਣ ਜਾਏਗਾ ਜੀ, ਹਾਲ ਦੇ ਉੱਪਰ ਜਿਹੜਾ ਪਹਿਲੀ ਮੰਜ਼ਿਲ ਹੈ ਉਹ ਸਾਡੀ ਹੋਸਟਲ ਦੀ ਪ੍ਰੋਵੀਜ਼ਨ ਹੈ, ਕਿ ਜਿਹੜੇ ਬੱਚਿਆਂ ਦੇ ਮਾਪੇ ਉਹਨਾਂ ਨੂੰ ਸਾਂਭ ਨਹੀਂ ਪਾਉਂਦੇ ਜਾਂ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹ ਬੱਚੇ ਸਾਡੇ ਕੋਲ ਰਹਿ ਸਕਣ।
ਠੀਕ ਹੈ, thank you sir, ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
Thank you.